ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬੁਰਜ ਡੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ। ਇੱਕ ਮਿੱਤਰੋ ਤਾਜੀ ਸੂਈ ਵਹਿੜ, ਇੱਕ ਮਿੱਤਰੋ ਦੂਜੇ ਸੂਏ ਸੱਜਰ ਝੋਟੀ, ਇੱਕ ਸੂਣ ਵਾਲੀ। ਕੱਲੇ ਕੱਲੇ ਪਸ਼ੂ ਦੀ ਆਪਾਂ ਮਿੱਤਰੋ ਡਿਟੇਲ ਦਿੰਦੇ ਜਾਵਾਂਗੇ, ਤੋਰ ਕੇ ਦਿਖਾਉਂਦੇ ਜਾਵਾਂਗੇ, ਰੇਟ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ। ਤੇ ਪਹਿਲੇ ਨੰਬਰ ਤੇ ਆਪਾਂ ਗਾਂ ਤੋਂ ਮਿੱਤਰੋ ਸਟਾਰਟ ਕਰਦੇ ਹਾਂ। ਮਿੱਤਰੋ ਤੀਜੇ ਸੂਏ ਸੂਈ ਹੈ, ਕਦੋਂ ਕੁ ਦੀ ਸੂਈ ਹੈ ਇਹਦੀ ਗੱਲਬਾਤ ਆਪਾਂ ਕਰਦੇ ਹਾਂ। ਧਾਰ ਮਿੱਤਰੋ ਸੁਬਾਹ ਦੀ ਚੋਈ ਵੀ ਹੈ, ਤੁਸੀਂ ਆਪਦੀ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ। ਥਣਲੇ ਵੀ ਦੀ ਪੂਰੀ ਸਾਫ਼ ਹੈ, ਕੱਦ ਕਾਠ ਵੀ ਠੀਕ ਹੈ।
ਬਾਰੀ ਬੰਨ ਜੀ।
ਬਾਹਰ ਹੀ ਬੰਦ ਬਸ ਕੋਈ ਨੀ। ਤੇ ਹਵਾਨਾ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ, ਬਹੁਤ ਸੋਹਣਾ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ, ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ ਜੀ।
ਪੂਰਾ ਨਾਮ ਤੇ ਐਡਰੈਸ ਜਾਂ ਕਿਉਂਕਿ ਅੰਮ੍ਰਿਤਪਾਲ ਹੈਗਾ ਤੇ ਕੋਠੇ ਪਿੰਡ ਹੈਗਾ ਬੁਰਜ ਡੱਲਾ।
ਨਾਂ ਅੰਮ੍ਰਿਤਪਾਲ ਸਿੰਘ ਹੈ ਜੀ, ਪਿੰਡ ਬੁਰਜ ਡੱਲਾ ਜੀ। ਬੁਰਜ ਡੱਲਾ ਜੀ।
ਨਥਾਣੇ ਤੋਂ ਕਿੰਨਾ ਕੁ ਹੈ?
ਨਥਾਣੇ ਤੋਂ 6 ਕਿਲੋਮੀਟਰ ਹੈ ਜੀ।
6 ਕਿਲੋਮੀਟਰ, ਠੀਕ ਹੈ।
ਹਾਂਜੀ।
ਇਹ ਗਾਂ ਦਾ ਸੂਆ ਤੀਜਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਤੀਜਾ ਜੀ। ਇਹਨੂੰ ਹੋ ਗਏ ਹੋਣਗੇ 10 ਦਿਨ ਜੀ।
ਬੱਚਾ
ਬੱਚਾ ਮਰ ਗਿਆ, ਬੱਚਾ ਸੀਗਾ ਜੀ, 3-4 ਦਿਨ ਹੋ ਗਏ।
ਠੀਕ ਹੈ, 3-4 ਦਿਨ ਹੋ ਗਏ। ਕਿੰਨਾ ਕੁ ਦੁੱਧ ਤਿਆਰ ਹੋਊ?
ਦੁੱਧ ਹੁਣ 15 ਲੀਟਰ ਹੈ ਜੀ, ਹੁਣ 14 ਕਹਿੰਦੇ ਆਪਾਂ ਜੀ, ਖੁੱਲ੍ਹਾ।
ਠੰਡੀ ਸੀਲ ਵਧੀਆ? ਠੰਡੀ ਸੀਲ ਦੋ ਟਾਈਮ ਤਸੱਲੀ ਕਰਨਾ ਚਾਹੁੰਦਾ ਹੋਵੇ,
ਠੰਡੀ ਸੀਲ ਪੂਰੀ ਹੈ ਜੀ। ਹਾਂਜੀ ਹਾਂਜੀ, ਚਾਰ ਟਾਈਮ ਚੋਵੇ ਜੀ।
ਠੀਕ ਹੈ। ਦੁੱਧ 14, ਊਂ ਤਾਂ 15 14 ਕਹਿਣਾ, ਠੀਕ ਹੈ।
14 ਕਹਿੰਦੇ, 14। ਹਾਂਜੀ ਹਾਂਜੀ ਹਾਂਜੀ।
ਮਗਰ ਬੱਚਾ ਸੀ ਉਹ ਮਰ ਗਿਆ। ਸੂਈ ਨੂੰ ਹੋ ਗਏ 10 ਦਿਨ, ਹਜੇ ਕੜ ਤਾਂ ਨਹੀਂ ਚੱਲਿਆ।
10 ਦਿਨ ਹੋ ਗਏ। ਨਹੀਂ ਜੀ ਨਹੀਂ, ਉਹ ਨਹੀਂ।
ਰੇਟ ਕੀ ਕਰਤਾ ਜੀ?
ਰੇਟ 55,000।
55।
ਹਾਂ।
ਮਿੱਤਰੋ 55,000 ਮੁੱਲ ਆ, 10 ਕੁ ਦਿਨਾਂ ਦੀ ਸੂਈ ਵੀ ਆ, ਬੱਚਾ ਮਰ ਗਿਆ, ਮਗਰ ਬੱਚਾ ਹੈ। ਲਓ ਮੱਝ ਝੋਟੀ ਨੂੰ ਵੀ ਖੋਲ ਲਿਓ। ਥਣਲੇ ਵੀ ਦੀ ਪੂਰੀ ਸਾਫ਼ ਹੈ ਤੇ ਕੱਦ ਕਾਠ ਠੀਕ ਹੈ ਤੇ ਕੜ ਹਜੇ ਮਿੱਤਰੋ ਚੱਲਿਆ ਨਹੀਂ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, 15 ਲੀਟਰ ਦੁੱਧ ਆ ਮਿੱਤਰੋ, 14 ਕਹਿ ਕੇ ਬਾਈ ਦੇਊਗਾ। ਤਸੱਲੀ ਮਿੱਤਰੋ ਤੁਸੀਂ ਖੁਦ ਕਰਨੀ ਆ, ਵੈਸੇ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਤੇ ਦੂਜੇ ਨੰਬਰ ਤੇ ਇੱਕ ਤਾਜ਼ੀ ਸੂਈ ਝੋਟੀ, ਇਹਦੀ ਵੀ ਆਪਾਂ ਡਿਟੇਲ ਬਾਈ ਤੋਂ ਹੀ ਲਵਾਂਗੇ। ਸਿੰਗ ਵੀ ਮਿੱਤਰੋ ਸੋਹਣਾ, ਕੱਦ ਠੀਕ ਠਾਕ ਹੈ, ਕੋਈ ਬੜਾ ਵੱਡਾ ਨਹੀਂ ਕਹਿ ਸਕਦੇ, ਵੈਸੇ ਕੱਦ ਠੀਕ ਹੈ। ਥਣਲੇ ਵੀ ਦੀ ਪੂਰੀ ਸਾਫ਼ ਹੈ, ਬਹੁਤ ਸੋਹਣਾ ਮਿੱਤਰੋ ਥਣ ਤੇ ਫਿਕਸ ਹਵਾਨੇ ਦੀ ਹੈ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ 4 ਦਿਨ, 1 ਤਰੀਕ ਨੂੰ ਸੂਈ ਹੈ ਜੀ।
4 ਦਿਨ ਹੋ ਗਏ ਸੂਈ ਨੂੰ, ਠੀਕ ਹੈ।
ਪੰਜਵਾਂ ਛੇਵਾਂ ਦਿਨ ਹੈ ਜੀ।
ਪੰਜਵਾਂ ਛੇਵਾਂ ਦਿਨ।
ਹਾਂਜੀ।
ਕਿੰਨਾ ਕੁ ਦੁੱਧ ਬੋਲਾ ਤਿਆਰ ਹੋਊ?
ਦੁੱਧ 9 ਲੀਟਰ ਹੋਊ ਜੀ।
9 ਲੀਟਰ ਬੋਲਾ ਹੈਗਾ।
12 ਦੀ ਗਾਰੰਟੀ ਹੈ ਜੀ ਦੁੱਧ ਦੀ।
ਚਲੋ 9 ਕਿਲੋ 2 ਕਿਲੋ 11 ਗੁਣਾ ਕੱਢ ਸਕਦੇ ਖੁੱਲਾ, ਠੀਕ ਹੈ।
ਹਾਂਜੀ ਹਾਂਜੀ।
ਮਗਰ ਬੱਚਾ ਕੀ ਹੈ?
ਕੱਟਾ ਜੀ। ਦਿਖਾ ਦਿਓ।
ਮਗਰ ਕੱਟਾ। ਰੇਟ ਕੀ ਕਰਤਾ?
ਰੇਟ ਜੀ ਕਰ ਦਿਆਂਗੇ 1.10 ਜੀ।
1.10। ਤੋਰਿਓ ਜੀ ਇੱਕ ਵਾਰੀ। ਰੇਟ ਮਿੱਤਰੋ 1.10 ਹੈ ਤੇ ਕੱਦ ਕਾਠ ਦੀ ਠੀਕ ਆ, ਥਾਂਲੇ ਵੀ ਦੀ ਪੂਰੀ ਸਾਫ਼ ਹੈ, ਮਗਰ ਮਿੱਤਰੋ ਕੱਟਾ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੁਬਾਹ ਦੀਆਂ ਮਿੱਤਰੋ ਫੇਰ ਕਹਿਣਾ ਵੀ ਧਾਰਾਂ ਚੋਈਆਂ ਵੀਆਂ ਨੇ ਤੇ ਸ਼ਾਮ ਨੂੰ ਤੁਸੀਂ ਆਪਦੀ ਆ ਕੇ ਤਸੱਲੀ ਕਰ ਸਕਦੇ ਹੋ, ਦੋ ਟਾਈਮ ਭਾਵੇਂ ਧਾਰ ਮਿੱਤਰੋ ਚੋ ਸਕਦੇ ਹੋ। ਤੇ ਤੀਜੇ ਨੰਬਰ ਤੇ ਫੇਰ ਆਪਾਂ ਕਹਿਣਾ ਵੀ ਇਹਦਾ ਵੀ ਸੂਆ ਦੂਜਾ ਸੂਆ ਸੂਣੀ ਆ ਜੀ, ਹਜੇ ਹਫਤੇ ਦੀ ਕੱਚੀ ਹੈ।
ਦੂਜਾ ਸੂਆ ਜੀ।
ਥਣਲੇ ਵੀ ਦੀ ਇਹ ਵੀ ਪੂਰੀ ਸਾਫ਼ ਹੈ, ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ। ਇੱਧਰ ਨੂੰ ਮੋੜ। ਹਾਂਜੀ।
ਸੀਲ ਠੰਡੀ ਬਹੁਤ ਹੈ ਜੀ।
ਹਾਂ, ਠੰਡੀ ਸੀਲ ਵੈਸੇ ਵਧੀਆ, ਪਰ ਓਪਰਾ ਮਿੱਤਰੋ ਜ਼ਰੂਰ ਕਰਦਾ। ਕੱਦ ਕਾਠ ਵੀ ਸੋਹਣਾ ਤੇ ਸਿੰਗ ਵੀ ਸੋਹਣਾ।
ਹਾਂਜੀ।
ਤੇ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ ਹਫਤਾ ਕੁ ਰਹਿੰਦੇ ਜੀ।
ਮੁੱਲ ਕੀ ਕਰਤਾ ਜੀ?
ਮੁੱਲ ਕਰਦੇ ਜੀ 1.10।
ਹਾਂਜੀ, 1.10, ਉਹਦਾ ਵੀ 1.10।
1.10 ਜੀ। 1.10, ਹਾਂਜੀ।
ਚਲੋ ਠੀਕ ਹੈ, 1.10 1.10 ਮਿੱਤਰੋ ਦੋਨਾਂ ਦੇ ਮੁੱਲ ਹੈ। ਜਮਾ ਰੇਟ ਖਿੱਚ ਕੇ ਕਰੇ ਨੇ, ਕੁੱਲ ਮਿਲਾ ਕੇ ਆਪਾਂ ਮਿੱਤਰੋ ਕਰਵਾਏ ਨੇ ਤਾਂ ਜੋ ਹਰੇਕ ਭਰਾ ਮਿੱਤਰੋ ਸੌਦਾ ਜਿਹੜਾ ਸੌਖਾ ਕਰ ਲੇ। ਦੋਨੇ ਹੀ ਚੰਗੀਆਂ ਨੇ। ਇਹ ਮਿੱਤਰੋ ਹਫਤੇ ਦੀ ਕੱਚੀ ਆ, ਥਣਲੇ ਵੀ ਦੀ ਪੂਰੀ ਸਾਫ਼ ਆ, ਉਹ ਮਿੱਤਰੋ ਤਾਜ਼ੀ ਸੂਈ ਆ। ਸੋ ਜੇਕਰ ਕਿਸੇ ਵੀ ਵੀਰ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ 98724 ਤੇ 82124। ਨੰਬਰ ਹੈ ਆਪਣਾ 99159 69147।
ਹਾਂਜੀ।
ਠੀਕ ਹੈ, ਕੰਧ ਤੇ ਲਿਖਤਾ ਹੈ।
ਹਾਂਜੀ ਹਾਂਜੀ।
99159 ਤੇ 69147 ਬਾਈ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।